ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਆ, ਕਿਤੇ ਵੀ ਸੱਜਣੋ ਖਰੀਦਦਾਰੀ ਕਰਦੇ, ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ, ਕੋਈ ਲਾਂਭੇ ਵਾਲੀ ਗੱਲ ਨਾ ਰਵੇ। ਜੇ ਕੋਈ ਭੈਣ ਭਰਾ ਦੂਰ ਬੈਠਾ ਹੈ, ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦੇ ਜੀ। ਪਹੁੰਚਿਆ ਪਿੰਡ ਸੋਹਲ ਬਾਈ ਸਰਵਣ ਸਿੰਘ ਦੇ ਫਾਰਮ ਤੇ। ਦੋ ਐਨੀਮਲ ਸੱਜਣੋ ਵਿਖਾਉਣ ਲੱਗੇ ਆ, ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਜੀ।
ਠੀਕ ਹੈ ਜੀ, ਐਡਰੈਸ ਕਰੀਏ ਨੋਟ ਬਾਈ ਜੀ।
ਹਾਂਜੀ ਹਾਂਜੀ, ਐਡਰੈਸ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ, ਤੇ ਮੋਬਾਈਲ ਨੰਬਰ?
ਛਿਹੱਤਰ ਤੋਂ ਅਠਾਹਠ ਛਿਆਸੀ ਤੋਂ ਪੈਂਤੀ।
ਠੀਕ ਹੈ।
ਹਾਂਜੀ ਹਾਂਜੀ।
ਸ਼ੁਰੂਆਤ ਕਿੱਥੋਂ ਕਰੀਏ, ਝੋਟੀ ਤੋਂ ਤੇ ਮੈਂ ਤੋਂ?
ਝੋਟੀ ਤੋਂ ਕਰ ਲਓ, ਵੈੜ ਤੋਂ ਕਰ ਲਓ, ਜਿੱਥੋਂ ਮਰਜ਼ੀ ਕਰ।
ਚਲੋ ਇੱਥੋਂ ਹੀ ਕਰ ਲਓ। ਕਿੰਨਾ ਪ੍ਰੋਪਰ ਭਾਈ ਦੁੱਧ ਹੋਊਗਾ?
ਦੁੱਧ ਦਸ ਲੀਟਰ ਹੋਊਗਾ ਜੀ।
ਦਸ ਕਿਲੋ।
ਹਾਂਜੀ ਹਾਂਜੀ।
ਸੌਦਾ ਬਾਅਦ 'ਚ ਕਰੇ,
ਇਹ ਨਾ ਨੌ ਨਾ ਹੋਊਗਾ।
ਠੀਕ ਆ, ਤੇ ਪਹਿਲੋਂ ਆ ਕੇ ਤਸੱਲੀ ਕਰੇ, ਹਨਾ, ਬਾਅਦ 'ਚ ਸੌਦਾ ਕਰ ਲੈ।
ਹਾਂਜੀ ਹਾਂਜੀ। ਚਵਾਈ ਕੇ ਤੇ ਬਾਅਦ ਸੌਦਾ ਕਰ ਲਓ।
ਲਓ ਸੱਜਣੋ, ਕਿਆ ਬਾਤ ਹੈ, ਲੇਵਾ ਲੂਵਾ ਬਹੁਤ ਸੋਹਣਾ ਲੱਗਾ, ਕਰਮ ਵਾਲੀ ਨੂੰ ਜੀਂਦੀ ਰਵੇ, ਕਿਉਂਕਿ ਲੋਕ ਭੈਣ ਭਰਾ ਜਿਹੜੇ ਰੁੱਝੇ ਸੀ ਕੰਮਾਂ ਕਾਰਾਂ ਦੇ ਵਿੱਚ, ਸਾਰੇ ਥੋੜ੍ਹੇ ਜਿਹੇ ਵਿਹਲੇ ਹੋ ਗਏ ਆ। ਠੀਕ ਹੈ ਜੀ, ਹੁਣ ਸਿਆਲ ਦੇ ਵਿੱਚ ਖਾਸ ਕਰਕੇ ਦੁੱਧ ਦੀ ਲੋੜ ਆ, ਤੇ ਬਰਸੀਨ ਜਿਵੇਂ ਸ਼ਟਾਲੇ ਕਹਿ ਸਕਦੇ ਆ ਨਾ, ਉਹ ਭੈਣ ਭਰਾਵਾਂ ਦੇ ਜਿਹੜੇ ਬਿਲਕੁਲ ਹੁਣ ਨੂੰ ਤਿਆਰ ਹੋ ਜਾਣੇ ਕੋਈ ਦਸਾਂ ਵੀਹਾਂ ਦਿਨਾਂ ਦੇ ਵਿੱਚ। ਲੈ ਬਾਈ ਜੀ, ਤੇ ਹੁਣ ਦੁੱਧ ਦੀ ਮਾਤਰਾ ਦਾ ਰੇਟ ਵੀ ਵੱਧ ਜਾਣਾ, ਸਿਆਲ ਆ ਗਿਆ। ਠੀਕ ਹੈ ਜੀ, ਤੇ ਜਿਹੜੇ ਭੈਣ ਭਰਾ ਰੁੱਝੇ ਉਹ ਵੀ ਵਿਹਲੇ ਹੋ ਗਏ। ਹੁਣ ਪਸ਼ੂ ਦੀ ਖਰੀਦਦਾਰੀ ਜਿਹੜੀ ਬਿਲਕੁਲ ਚਾਲੂ ਹੋ ਗਈ ਆ, ਲੈਣੇ ਆ। ਇਸ ਕਰਕੇ ਰੇਟ ਅੱਜ ਤੋਂ ਬਾਅਦ ਹੁਣ ਗਾਂਹ ਵਧਣਾ ਹੈ। ਜਿੰਨਾ ਰੇਟ ਪਸ਼ੂ ਦਾ ਘਟਣਾ ਸੀ ਘਟ ਕੇ ਹੁਣ ਵਧਣਾ ਸ਼ੁਰੂ ਹੋ ਗਿਆ।
ਹਾਂ, ਵਧਣਾ ਜੀ, ਵਧਣਾ, ਦਿਨੋਂ ਦਿਨ ਵਧਣਾ ਜੀ।
ਹਾਂ, ਇਹ ਹੋਰ ਦਸਾਂ ਦਿਨਾਂ ਨੂੰ ਭਾਵੇਂ ਜਿੰਨੇ ਦੀ ਮਰਜ਼ੀ ਹੁਣ ਦਸ ਹਜ਼ਾਰ ਰੁਪਈਆ ਮੈਂ ਵੱਧ ਜਾਣੀ। ਤੇ ਅੱਜ ਦਾ ਰੇਟ ਬਾਈ ਜੀ ਕਿੰਨਾ ਕਰ ਦਈਏ?
ਹਾਂਜੀ। ਇਹੋ ਤੁਹਾਨੂੰ ਦੱਸਿਆ ਵੀ ਮੁੱਲ ਪਚਾਸੀ ਮੰਗ ਕੇ ਅੱਸੀ ਹਜ਼ਾਰ ਦੀ ਹਾਂ ਨਾ, ਉਹ ਚ ਛੋਟ ਕਰਨੀ ਹੈ ਜੀ।
ਸਹੀ ਗੱਲ ਹੈ, ਇਹ ਗਾਂਹ ਹੁਣ ਦਸਾਂ ਵੀਹਾਂ ਦਿਨਾਂ ਨੂੰ ਮੈਂ ਲੱਖ ਤੇ ਪਹੁੰਚਣੀ ਬਈ, ਵੇਖ ਜਾਣੀ ਹੈ ਨਾ।
ਹਾਂਜੀ ਹਾਂਜੀ। ਇਹ ਲੱਖ ਦੀ ਵਿਕਣੀ ਆ ਜੀ। ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਆਪ ਹੀ ਭੈਣ ਭਰਾਵਾਂ ਨੇ ਦੱਸਣਾ ਕਿ ਵਾਕਈ ਰੇਟ ਹੋ ਰਿਹਾ, ਅੱਜ ਰੇਟ ਹੋ ਰਿਹਾ।
ਹਾਂਜੀ ਹਾਂਜੀ। ਹਾਂ
ਇਹਨੂੰ ਲਾ ਦਿਓ। ਵਾਹ, ਲੇਵਾ ਲੂਆ ਚੰਗਾ, ਦਸ ਕਿਲੋ ਦੁੱਧ ਹੋਊਗਾ।
ਕੀ ਹੈ?
ਠੀਕ ਹੈ ਜੀ। ਇੱਕ ਆ ਵੈੜ ਆ ਗਈ, ਇਹ ਕਿਹੜੀ ਵੈਰਾਈਟੀ ਆ ਗਈ?
ਹਾਂਜੀ ਹਾਂ। ਗਰਲੈਂਡੋ ਆ ਗਈ ਵੱਛੀ, ਦੂਜਾ ਸੂਆ ਸੂਈ ਹੈ, ਮਗਰ ਵੱਛੀ ਆ।
ਹਾਂ, ਰੈੱਡ ਰੈੱਡ ਕਲਰ ਚ ਆ ਗਈ ਹਨਾ।
ਹਾਂਜੀ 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 ਹਾਂਜੀ
ਠੀਕ ਆ, ਦੋ ਕਲਰ ਹੁੰਦੇ, ਜਾਂ ਵਾਈਟ ਜਾਂ ਰੈੱਡ। ਠੀਕ ਆ, ਮਗਰ ਵੱਛੀ ਆ ਗਈ ਜਰਸੀ ਦੀ। ਲੈ ਆਓ, ਜੇਰ ਜਰ ਪਾ ਕੇ ਸੱਜਣੋ ਬਿਲਕੁਲ ਪ੍ਰੋਪਰ ਓਕੇ ਹੋ ਗਈ ਆ।
ਹਾਂਜੀ। ਓਕੇ ਹੋ ਗਈ, ਓਕੇ ਹੋ ਗਈ।
ਤੇ ਹਾਂ, ਥਾਣ ਬਹੁਤ ਸੋਹਣਾ ਲੱਗਾ, ਮੱਝਾਂ ਵਾਲਾ ਥਾਣ ਲੱਗਾ, ਕਰਮ ਵਾਲੀ ਚੀਜ਼ ਦੀ ਬਈ।
ਚਵਾਈਆਂ ਦੋ ਹੋ ਗਈਆਂ।
ਲਓ ਲੈ ਬਾਈ ਜੀ, ਕਿਆ ਬਾਤ ਹੈ।
ਤੇ ਰੇਟ ਬਾਈ ਜੀ?
ਰੇਟ ਤੁਹਾਨੂੰ ਪਤਾ ਸੱਠ ਪੈਂਹਠ ਵਾਲਾ ਨਹੀਂ ਆ।
ਹੂੰ
ਮੁੱਲ ਪਚਵੰਜਾ, ਹਾਂ ਨਾ ਪੰਜਾਹ ਹਜ਼ਾਰ ਦੀ।
ਸਹੀ ਗੱਲ ਹੈ।
ਹਾਂਜੀ ਹਾਂਜੀ।
ਲਓ ਸੱਜਣੋ, ਲਾ ਦਿਓ ਪੰਜਾਹ ਹਜ਼ਾਰ ਦੀ ਜੈਸਨ ਹੋ ਜਾਊਗੀ, ਬਾਕੀ ਚੰਗੀ ਹੈ ਹਨਾ।
ਲਓ ਜੀ, ਠੰਡੀ ਠੰਡੀ ਬਹੁਤ ਜ਼ਿਆਦਾ। ਹਾਂਜੀ।
ਵਾਹ, ਕੀ ਬਾਤ ਹੈ। ਸਤਿ ਸ਼੍ਰੀ ਅਕਾਲ।